ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਪਹਿਲਾਂ ਥੋੜ੍ਹਾ ਜਿਹਾ ਤਕਨੀਕੀ ਪ੍ਰੋਬਲਮਾਂ ਕਰਕੇ ਲਾਈਵ ਟੁੱਟ ਗਿਆ ਸੀ, ਇਸ ਲਈ ਲਾਈਵ ਦੇ ਥਰੂ ਤੁਹਾਡੇ ਨਾਲ ਨਹੀਂ ਜੁੜ ਸਕੇ ਤੇ ਉਸ ਲਾਈਵ ਨੂੰ ਕੱਟਣਾ ਪਿਆ ਤੇ ਉਸ ਲਾਈਵ ਤੋਂ ਥੋੜ੍ਹਾ ਜਿਹਾ ਕਿਨਾਰਾ ਕਰਨਾ ਪਿਆ। ਸੋ ਤੁਹਾਨੂੰ ਅੱਜ ਅਸੀਂ ਇੱਕ ਅਜਿਹੀ ਜੇਲ੍ਹ ਬਾਰੇ ਦੱਸਾਂਗੇ। ਜੇਲ੍ਹਾਂ ਤੁਸੀਂ ਬਹੁਤ ਸੁਣੀਆਂ ਹੋਣਗੀਆਂ, ਹੋ ਸਕਦਾ ਇਹਨਾਂ ਜੇਲ੍ਹਾਂ ਬਾਰੇ ਤੁਸੀਂ ਪੜ੍ਹਿਆ ਵੀ ਹੋਵੇ, ਪਰ ਤੁਹਾਨੂੰ ਇੱਕ ਕਾਲੇ ਪਾਣੀ ਦੀ ਜੇਲ੍ਹ ਦਾ ਕਾਲਾ ਸੱਚ ਦੱਸਾਂਗੇ, ਜਿਸ ਬਾਰੇ ਹੋ ਸਕਦਾ ਤੁਹਾਨੂੰ ਨਾ ਪਤਾ ਹੋਵੇ ਕਿ ਕਾਲੇ ਪਾਣੀ ਦੀ ਜੇਲ੍ਹ, ਹੋ ਸਕਦਾ ਕਈਆਂ ਨੂੰ ਪਤਾ ਵੀ ਹੈ, ਪਰ ਅੱਜ ਦੀ ਜਨਰੇਸ਼ਨ ਨੂੰ ਨਹੀਂ ਪਤਾ ਕਿ ਕਾਲੇ ਪਾਣੀ ਦੀ ਜੇਲ੍ਹ ਕੀ ਸੀ, ਕਿਉਂ ਬਣੀ, ਕਿਸ ਕਾਰਨਾਂ ਕਰਕੇ ਕਾਲੇ ਪਾਣੀ ਦੀ ਜੇਲ੍ਹ ਬਣਾਈ ਸੀ, ਉੱਥੇ ਦੇਸ਼ ਭਗਤਾਂ ਨੂੰ ਕਿਉਂ ਰੱਖਿਆ ਜਾਂਦਾ ਸੀ, ਕਿਉਂ ਉੱਥੇ ਤਸੀਹੇ ਦਿੱਤੇ ਜਾਂਦੇ ਸੀ, ਕਿਉਂ ਕਾਲੇ ਪਾਣੀ ਦੀ ਜੇਲ੍ਹ ਬਣਾਉਣ ਦੀ ਲੋੜ ਪਈ, ਕਿਸ ਨੇ ਬਣਾਈ, ਕਦੋਂ ਨਿਰਮਾਣ ਹੋਇਆ। ਸਾਰੀਆਂ ਗੱਲਾਂ ਆਪਾਂ ਇਸ ਲਾਈਵ ਦੇ ਵਿੱਚ ਕਰਾਂਗੇ ਕਿ ਕਾਲੇ ਪਾਣੀ ਦੀ ਜੇਲ੍ਹ ਦਾ ਕਾਲਾ ਸੱਚ ਕੀ ਸੀ। ਜਦੋਂ ਅਸੀਂ ਕਾਲੇ ਪਾਣੀ ਜੇਲ੍ਹ ਦੀ ਗੱਲ ਕਰਦੇ ਹਾਂ ਤਾਂ ਕਾਲੇ ਪਾਣੀ ਜੇਲ੍ਹ ਨੂੰ ਅਸੀਂ ਸੈਲੂਲਰ ਜੇਲ੍ਹ ਵੀ ਕਹਿੰਦੇ ਹਾਂ, ਤੇ ਜੋ ਅੰਡੇਮਾਨ ਨਿਕੋਬਾਰ ਟਾਪੂ ਤੇ ਅੰਡੇਮਾਨ ਨਿਕੋਬਾਰ ਟਾਪੂ ਦੇ ਦੀਪ ਸਮੂਹ ਦੀ ਪੋਰਟ ਬਲੇਅਰ ਦੀ ਸੈਲੂਲਰ ਜੇਲ੍ਹ ਸੀ, ਜੋ ਅੰਡੇਮਾਨ ਨਿਕੋਬਾਰ ਟਾਪੂ ਤੇ ਮੌਜੂਦ ਆ। ਇਸ ਨੂੰ ਅਸੀਂ ਸੈਲੂਲਰ ਜੇਲ੍ਹ ਵੀ ਕਹਿੰਦੇ ਹਾਂ, ਕਿਉਂਕਿ ਜਿਸ ਦੀ ਰਾਜਧਾਨੀ ਸੀ ਪੋਰਟ ਬਲੇਅਰ ਦੀ ਇਹ ਸੈਲੂਲਰ ਜੇਲ੍ਹ ਸੀ। ਤੇ ਇਸ ਜੇਲ੍ਹ ਦਾ ਨਿਰਮਾਣ 1896 ਤੋਂ ਲੈ ਕੇ 1906 ਦੇ ਵਿਚਕਾਰ ਕੀਤਾ ਗਿਆ। ਤੇ ਜਦੋਂ ਤੱਕ ਪੋਰਟ ਬਲੇਅਰ ਦੀ ਕਾਲੇਪਣ ਦੀ ਜੇਲ੍ਹ ਜਾਂ ਸੈਲੂਲਰ ਜੇਲ੍ਹ ਨਹੀਂ ਸੀ, ਜਦੋਂ ਇਹ ਜੇਲ੍ਹ ਨਹੀਂ ਬਣੀ ਸੀ, ਓਨਾ ਚਿਰ ਕੈਦੀਆਂ ਨੂੰ ਖੁੱਲ੍ਹੇ ਅਸਮਾਨ ਹੇਠ ਵਾਈਪਰ ਆਇਰਲੈਂਡ, ਮੀਨਜ਼ ਕਿ ਵਾਈਪਰ ਐਂਡ ਮੈਂ ਜ਼ਹਿਰੀਲੇ ਸੱਪਾਂ ਵਾਲੇ ਟਾਪੂ 'ਤੇ ਲਿਜਾ ਕੇ ਛੱਡ ਦਿੱਤਾ ਜਾਂਦਾ ਸੀ, ਕਿਉਂਕਿ ਉਸ ਛੱਡਣ ਦਾ ਇਹ ਕਾਰਨ ਸੀ ਕਿ ਉੱਥੋਂ ਕੈਦੀ ਭੱਜ ਨਾ ਸਕਣ। ਦੇਖੋ ਉਸ ਟਾਈਮ ਵੀ ਕਿੰਨਾ ਤਸੀਹੇ, ਕਿਉਂਕਿ ਜੋ 1896 ਤੋਂ 1906 ਤੱਕ ਦਾ ਜੋ ਕਾਰਜਕਾਲ ਆ, ਇਹ ਉਸ ਟਾਈਮ ਅੰਗਰੇਜ਼ੀ ਸਾਮਰਾਜ ਸਾਡੇ 'ਤੇ ਕਾਬਜ਼ ਸੀ ਅਤੇ ਅੰਗਰੇਜ਼ੀ ਸਾਮਰਾਜ ਦਾ ਰਾਜ ਚੱਲ ਰਿਹਾ ਸੀ। ਉਸ ਟਾਈਮ ਇਹ 1896 ਤੋਂ 1906 ਦੇ ਵਿੱਚ ਇਸ ਜੇਲ੍ਹ ਦਾ ਨਿਰਮਾਣ ਕੀਤਾ ਗਿਆ ਅਤੇ ਜੇਲ੍ਹ ਬਣੀ, ਜਿਸ ਨੂੰ ਸੈਲੂਲਰ ਜੇਲ੍ਹ ਵੀ ਕਿਹਾ ਜਾਂਦਾ ਅਤੇ ਸਾਡੇ ਸ਼ਬਦਾਂ ਵਿੱਚ ਇਸ ਨੂੰ ਕਾਲੇ ਪਾਣੀ ਦੀ ਜੇਲ੍ਹ ਕਿਹਾ ਜਾਂਦਾ। ਜਦੋਂ ਤੱਕ ਇਹ ਜੇਲ੍ਹ ਨਹੀਂ ਬਣੀ ਸੀ, ਉਦੋਂ ਤੱਕ ਜੋ ਆਜ਼ਾਦੀ ਘੁਲਾਟੀਏ ਸੀ ਜਾਂ ਜੋ ਦੇਸ਼ ਲਈ ਲੜ ਰਹੇ ਸੀ, ਉਹਨਾਂ ਨੂੰ ਇੱਕ ਵਾਈਪਰ ਆਇਰਲੈਂਡ, ਜਿਸ ਨੂੰ ਅਸੀਂ ਜ਼ਹਿਰੀਲੇ ਸੱਪਾਂ ਦਾ ਟਾਪੂ ਕਹਿੰਦੇ, ਉੱਥੇ ਲਿਜਾ ਕੇ ਛੱਡ ਦਿੱਤਾ ਜਾਂਦਾ ਸੀ। ਉੱਥੋਂ ਕਿਸੇ ਕੈਦੀ ਦੇ ਭੱਜਣ ਦਾ ਡਰ ਨਹੀਂ ਸੀ, ਕਿਉਂਕਿ ਉੱਥੇ 10,000 ਕਿਲੋਮੀਟਰ ਤੱਕ ਸਿਰਫ ਸਮੁੰਦਰ ਹੀ ਸਮੁੰਦਰ ਸੀ ਅਤੇ ਕਾਲੇ ਪਾਣੀ ਦੀ ਸਜ਼ਾ ਕੱਟ ਰਹੇ ਗਿਣਤੀਆਂ ਦੀ ਸਭ ਤੋਂ ਵੱਧ ਗਿਣਤੀ ਜੋ ਪੰਜਾਬੀਆਂ ਦੀ ਸੀ ਅਤੇ ਦੂਜੇ ਨੰਬਰ 'ਤੇ ਗਿਣਤੀ ਬੰਗਾਲੀਆਂ ਦੀ ਸੀ।
ਤੇ ਹੁਣ ਵਾਈਪਰ ਟਾਪੂ ਆਇਰਲੈਂਡ ਆ ਜਾਓ, ਉੱਥੇ ਦਿਨ ਤੇ ਸਾਰਾ ਦਿਨ ਕੈਦੀਆਂ ਨੂੰ ਜੇਲ੍ਹ ਬਣਾਉਣ ਲਈ ਲੋੜੀਂਦੀ ਲੱਕੜ ਕਟਵਾਈ ਜਾਂਦੀ ਸੀ ਤੇ ਜਦ ਰਾਤ ਨੂੰ ਭੁੱਖੇ ਪਿਆਸਿਆਂ ਨੂੰ ਦਰਖਤ ਨਾਲ ਬੰਨ੍ਹ ਦਿੱਤਾ ਜਾਂਦਾ ਸੀ ਤਾਂ ਸਵੇਰ ਹੋਣ ਤੱਕ ਕਾਫੀ ਜੋ ਕੈਦੀ ਸੀ ਉਹ ਸੱਪਾਂ ਦੇ ਡੰਗਣ ਨਾਲ ਮਰ ਵੀ ਜਾਂਦੇ ਸੀ। ਤੇ ਮਰ ਚੁੱਕੇ ਕੈਦੀਆਂ ਨੂੰ ਬਿਨਾਂ ਕਿਸੇ ਕਾਇਦੇ ਕਾਨੂੰਨ ਦੇ ਸਮੁੰਦਰ ਦੇ ਵਿੱਚ ਰੋੜ੍ਹ ਦਿੱਤਾ ਜਾਂਦਾ ਸੀ ਤਾਂ ਕਿ ਉਹ ਮੱਛਲੀਆਂ ਆਪਣੀਆਂ ਭੁੱਖ ਪੂਰੀਆਂ ਕਰ ਸਕਣ। ਮੋਟੀਆਂ ਲੱਕੜਾਂ ਉੱਪਰ ਚੜ੍ਹਾਉਣ ਲਈ ਕੈਦੀਆਂ ਦੇ ਮਗਰ ਰੱਸੇ ਬੰਨ੍ਹ ਦਿੱਤੇ ਜਾਂਦੇ ਸੀ ਅਤੇ ਲੱਕੜਾਂ ਨੂੰ ਪਹਾੜੀ 'ਤੇ ਚੜ੍ਹਾਉਣ ਲਈ ਕੈਦੀਆਂ ਦੇ ਮਗਰ ਰੱਸੇ ਪਾ ਕੇ ਲੱਕੜਾਂ ਨੂੰ ਬੰਨ੍ਹ ਦਿੱਤਾ ਜਾਂਦਾ ਸੀ ਤੇ ਪਸ਼ੂਆਂ ਵਾਂਗ ਉਹਨਾਂ ਨੂੰ ਕੁੱਟਿਆ ਜਾਂਦਾ ਸੀ ਤੇ ਉਹਨਾਂ ਦੇ ਗਿੱਟਿਆਂ 'ਤੇ ਡਾਂਗਾਂ ਮਾਰੀਆਂ ਜਾਂਦੀਆਂ ਸੀ। ਉਦੋਂ ਤੱਕ ਸੋਟੀਆਂ ਮਾਰੀਆਂ ਜਾਂਦੀਆਂ ਸੀ ਜਦੋਂ ਤੱਕ ਉਹ ਲੱਕੜ ਪਹਾੜੀ 'ਤੇ ਨਹੀਂ ਪਹੁੰਚ ਜਾਂਦੀ ਜਾਂ ਪਹਾੜੀ ਦੇ ਉੱਪਰ ਨਹੀਂ ਚੜ੍ਹਾ ਦਿੱਤੇ ਜਾਂਦੇ। ਇਸ ਕਾਰਜ ਵਿੱਚ ਅਸਮਰਥ ਰਹਿਣ ਵਾਲੇ ਕੈਦੀਆਂ ਨੂੰ ਬੇਹੋਸ਼ ਹੋਣ ਜਾਣ ਤੱਕ ਕੁੱਟਿਆ ਜਾਂਦਾ ਸੀ। ਹਾਂਜੀ ਅੰਮ੍ਰਿਤ ਕੁਮਾਰ ਜੀ, ਪੁੱਛੋ ਜੀ ਇੱਕ ਕੁਐਸਚਨ, ਤੁਸੀਂ ਪੁੱਛੋ ਜੀ ਤੁਹਾਡਾ ਕੁਐਸਚਨ। ਤੇ ਸਭ ਤੋਂ ਪਹਿਲਾਂ ਤੁਹਾਡਾ ਸਾਡੇ ਚੈਨਲ ਦੇ ਵਿੱਚ ਸਵਾਗਤ ਹੈ। ਤੇ ਜੋ ਬੇਹੱਦ ਮਜ਼ਬੂਤ ਬਣੀ ਸੈਲੂਲਰ ਜੇਲ੍ਹ ਦੀ ਬਣਤਰ ਸੀ, ਅਜਿਹੀ ਸੀ ਕਿ ਕਿਸੇ ਕੈਦੀ ਨੂੰ ਦੂਜੇ ਕੈਦੀ ਦੀ ਸ਼ਕਲ ਨਾ ਦੇਖ ਸਕਣ, ਇੱਕ ਦੂਜੇ ਨਾਲ ਗੱਲ ਨਾ ਕਰ ਸਕਣ ਤੇ ਇੱਕ ਦੂਜੇ ਦੀ ਨਾਲ ਆਪਣੇ ਸਮਾਂ ਬਤੀਤ ਨਾ ਕਰ ਸਕਣ। ਹਾਂਜੀ ਰੂਪ ਤੰਜੂ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ, ਆਦਰ ਸਤਿਕਾਰ ਤੁਹਾਡਾ, ਸਾਡੇ ਚੈਨਲ ਵਿੱਚ ਸਵਾਗਤ ਹੈ। ਤੇ ਜਿਹੜਾ ਇਸ ਜੇਲ੍ਹ ਦੀ ਬਣਤਰ ਸੀ ਉਹ ਇੱਦਾਂ ਦੀ ਬਣੀ ਹੋਈ ਸੀ ਕਿ ਇੱਕ ਦੂਜਾ ਕੈਦੀ ਕਿਸੇ ਨਾਲ ਗੱਲ ਨਾ ਕਰ ਸਕੇ ਤੇ ਆਪਣਾ ਇੱਕ ਦੂਜੇ ਨਾਲ ਟਾਈਮ ਪਾਸ ਨਾ ਕਰ ਸਕਣ। ਤੇ 13.5 ਫੁੱਟ ਲੰਬਾਈ ਸੀ ਤੇ 7 ਫੁੱਟ ਚੌੜਾਈ ਵਾਲੀ ਇੱਕ ਸੈੱਲ ਸੀ, ਕਾਲ ਕੋਠੜੀ ਸੀ, ਜਿਹਦੇ ਵਿੱਚ 10 ਫੁੱਟ ਲੰਬਾ 1 ਫੁੱਟ ਚੌੜਾ ਰੋਸ਼ਨਦਾਨ ਬਣਾਇਆ ਗਿਆ ਸੀ। ਤੇ ਇੱਕ ਸੈੱਲ ਵਿੱਚ ਕੈਦੀਆਂ ਨੂੰ ਰੱਖਿਆ ਜਾਂਦਾ ਸੀ ਅਤੇ ਇਸ ਸੈੱਲ ਵਿੱਚ ਲੋਹੇ ਦਾ ਇੱਕ ਭਾਰਾ ਕੋਹਲੂ ਸੀ ਤੇ ਇੱਕ ਚੱਕੀ ਲੱਗੀ ਹੁੰਦੀ ਸੀ, ਜਿਸ ਵਿੱਚ ਕੈਦੀਆਂ ਨੂੰ ਰੋਜ਼ 25 ਕਿਲੋ ਨਾਰੀਅਲ ਦਾ ਤੇਲ ਕੱਢਣਾ ਪੈਂਦਾ ਸੀ। ਤੇ ਉਸ ਦਾ ਤੇਲ ਕੱਢਣ ਲਈ ਜਿਹੜਾ ਕੈਦੀ 25 ਕਿਲੋ। ਹਾਂਜੀ ਰੂਪ ਦੰਜੂ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਆਪਾਂ ਠੀਕ ਠਾਕ ਆ ਜੀ, ਤੁਸੀਂ ਦੱਸੋ, ਹੋਰ ਸੁਣਾਓ ਕੀ ਹਾਲ ਚਾਲ ਨੇ? ਤੇ ਜੋ ਇਸ ਜੇਲ੍ਹ ਵਿੱਚ ਹਰ ਇੱਕ ਕੈਦੀ ਨੂੰ 25 ਕਿਲੋ ਤੱਕ ਨਾਰੀਅਲ ਦਾ ਤੇਲ ਕੱਢਣਾ ਪੈਂਦਾ ਸੀ, ਜੋ ਤੇਲ ਨਹੀਂ ਕੱਢ ਸਕਦਾ ਸੀ ਉਸ ਨੂੰ ਬੇਰਹਿਮੀ ਨਾਲ ਕੁੱਟਿਆ ਜਾਂਦਾ ਸੀ, ਉਦੋਂ ਤੱਕ ਕੁੱਟਿਆ ਜਾਂਦਾ ਸੀ ਜਦੋਂ ਤੱਕ ਉਹ ਬੇਹੋਸ਼ ਨਹੀਂ ਹੋ ਜਾਂਦਾ। ਤੇ ਕਾਲ ਕੋਠੜੀ ਵਿੱਚ ਬਿਜਲੀ ਰੋਸ਼ਨੀ ਦਾ ਕੋਈ ਪ੍ਰਬੰਧ ਨਹੀਂ ਸੀ। ਤੇ ਇਹਨਾਂ ਕਾਲ ਕੋਠੜੀਆਂ ਵਿੱਚ ਕੈਦੀਆਂ ਨੂੰ ਉਦੋਂ ਤੱਕ ਹੀ ਕੱਢਿਆ ਜਾਂਦਾ ਸੀ ਜਦੋਂ ਕੋਈ ਕੰਮ ਕਰਵਾਉਣਾ ਹੋਵੇ। ਹਾਂਜੀ ਹਾਂਜੀ ਵੀਰ, ਬਹੁਤ ਬਹੁਤ ਹਾਂਜੀ, ਆਪਾਂ ਲੁਧਿਆਣੇ ਤੋਂ ਆ ਵੀਰੇ। ਅਤੇ ਇਸ ਕਾਲ ਕੋਠੜੀ ਵਿੱਚ ਕੈਦੀਆਂ ਨੂੰ ਉਦੋਂ ਹੀ ਕੱਢਿਆ ਜਾਂਦਾ ਸੀ ਜਦੋਂ ਕੋਈ ਜੇਲ੍ਹ ਦਾ ਕੰਮ ਕਰਵਾਉਣਾ ਹੁੰਦਾ ਸੀ ਅਤੇ ਇਹਨਾਂ ਨੂੰ ਬਹੁਤ ਤਸੀਹੇ ਦਿੱਤੇ ਜਾਂਦੇ ਸੀ। ਜਦ ਵੀ ਕੋਈ ਕੈਦੀ ਨੂੰ ਮਾੜੇ ਖਾਣੇ ਜਾਂ ਜੇਲ੍ਹ ਪ੍ਰਬੰਧ ਬਾਰੇ ਆਵਾਜ਼ ਉਠਾਉਣ ਦੀ ਕੋਸ਼ਿਸ਼ ਕਰਦਾ ਸੀ ਤਾਂ ਉਸ ਨੂੰ ਇੱਕ ਖਾਸ ਤਰ੍ਹਾਂ ਦੇ ਸ਼ਿਕੰਜੇ ਵਿੱਚ ਕੱਸ ਦਿੱਤਾ ਜਾਂਦਾ ਸੀ। ਉਦੋਂ ਤੱਕ ਕੋੜੇ ਮਾਰੇ ਜਾਂਦੇ ਸੀ ਜਦੋਂ ਉਹਨਾਂ ਦੀ ਪਿੱਠ ਦਾ ਮਾਸ ਉਧੜ ਨਹੀਂ ਜਾਂਦਾ ਸੀ, ਉਦੋਂ ਤੱਕ ਉਹਨਾਂ ਨੂੰ ਕੁੱਟਿਆ ਜਾਂਦਾ ਸੀ। ਅਤੇ ਹਰ ਕੈਦੀ ਨੂੰ ਦੋ ਭਾਂਡੇ ਦਿੱਤੇ ਜਾਂਦੇ ਸੀ, ਇੱਕ ਲੋਹੇ ਦਾ, ਇੱਕ ਮਿੱਟੀ ਦਾ। ਅਤੇ ਲੋਹੇ ਦੇ ਭਾਂਡੇ ਵਿੱਚ ਖਾਣਾ ਦਿੱਤਾ ਜਾਂਦਾ ਸੀ। ਲੋਹੇ ਦੇ ਭਾਂਡੇ ਵਿੱਚ ਖਾਣੇ ਜਲਦੀ ਕਾਲਾ ਹੋ ਜਾਂਦਾ ਸੀ ਅਤੇ ਲੋਹੇ ਦਾ ਭਾਂਡਾ ਸੀ ਜੋ ਇੱਕ ਖਾਣਾ ਸੀ ਦਿੱਤਾ ਜਾਂਦਾ ਸੀ, ਉਹ ਬਹੁਤ ਜਲਦੀ ਕਾਲਾ ਹੋ ਜਾਂਦਾ ਸੀ ਅਤੇ ਕੈਦੀਆਂ ਨੂੰ ਉਸੇ ਟਾਈਮ ਉਹ ਖਾਣਾ ਖਾਣਾ ਪੈਂਦਾ ਸੀ, ਨਹੀਂ ਉਹ ਖਾਣ ਦੇ ਯੋਗ ਨਹੀਂ ਰਹਿੰਦਾ ਸੀ। ਅਤੇ ਜੇ ਕੈਦੀ ਨੂੰ ਭੁੱਖ ਵੀ ਨਹੀਂ ਹੁੰਦੀ ਸੀ ਤਾਂ ਵੀ ਉਹਨੂੰ ਮਜਬੂਰੀ ਦੇ ਵਿੱਚ ਉਹ ਖਾਣਾ ਖਾਣਾ ਪੈਂਦਾ ਸੀ, ਕਿਉਂਕਿ ਉਹ ਖਾਣਾ ਦੁਬਾਰੇ ਨਹੀਂ ਮਿਲਦਾ ਸੀ। ਦੂਜਾ ਮਿੱਟੀ ਦਾ ਭਾਂਡਾ ਦਿੱਤਾ ਜਾਂਦਾ ਸੀ ਜਿਸ ਵਿੱਚ ਉਹ ਆਪਣਾ ਮਲ ਮੂਤਰ ਕਰਦੇ ਸੀ। ਅਤੇ ਸਭ ਤੋਂ ਘਿਨਾਉਣੀ ਗੱਲ ਇਹ ਸੀ ਕਿ ਇਹ ਭਾਂਡਾ ਉਦੋਂ ਤੱਕ ਕੈਦੀ ਸਾਫ਼ ਨਹੀਂ ਕਰ ਸਕਦੇ ਸੀ ਜਦੋਂ ਤੱਕ ਸਰਕਾਰੀ ਹੁਕਮਾਂ ਅਨੁਸਾਰ ਕੋਠੜੀ ਦਾ ਦਰਵਾਜ਼ਾ ਨਹੀਂ ਖੁੱਲ੍ਹਦਾ ਸੀ। ਅਤੇ ਜਦੋਂ ਪਹਿਨਣ ਲਈ ਕੈਦੀਆਂ ਨੂੰ ਪਟਸਨ ਦੀਆਂ ਬੋਰੀਆਂ ਦੇ ਬਣੇ ਕੱਪੜੇ ਦਿੱਤੇ ਜਾਂਦੇ ਸੀ ਤਾਂ ਪੈਰ ਨੰਗੇ ਰੱਖਣੇ ਪੈਂਦੇ ਸੀ। ਆਮ ਕੱਪੜੇ ਪਹਿਨਣ ਦੀ ਕੈਦੀਆਂ ਨੂੰ ਇਜਾਜ਼ਤ ਨਹੀਂ ਸੀ। ਚਲੋ ਕੋਈ ਗੱਲ ਨਹੀਂ ਵੀਰੇ, ਪ੍ਰਸ਼ਾਸਨ ਆ, ਆਪਾਂ ਇਸ ਦੇ ਨਾਲ ਪ੍ਰਸ਼ਾਸਨ ਧੱਕਾ ਜੋ ਕਰਦਾ ਜਾਂ ਕਿਸੇ ਬੇਗੁਨਾਹ ਨੂੰ ਸਜ਼ਾ ਮਿਲਦੀ ਆ, ਉਹ ਬੜੀ ਮਾੜੀ ਗੱਲ ਆ। ਇਸ ਦਰਗਾਹ ਦੇ ਵਿੱਚ ਅਸੀਂ ਮਾਫੀ ਮੰਗ ਸਕਦੇ ਹਾਂ, ਪਰ ਉਸ ਦਰਗਾਹ ਦੇ ਵਿੱਚ ਉਹ ਪਰਮਾਤਮਾ ਕਦੇ ਕਿਸੇ ਨੂੰ ਮਾਫ ਨਹੀਂ ਕਰਦਾ। ਪਹਿਨਣ ਲਈ ਕੈਦੀਆਂ ਨੂੰ ਪਟਸਨ ਦੀਆਂ ਬੋਰੀਆਂ ਦੇ ਬਣੇ ਕੱਪੜੇ ਦਿੱਤੇ ਜਾਂਦੇ ਸੀ ਅਤੇ ਪੈਰ ਨੰਗੇ ਰੱਖਣੇ ਪੈਂਦੇ ਸੀ। ਆਮ ਕੱਪੜੇ ਪਹਿਨਣ ਲਈ ਕੈਦੀਆਂ ਨੂੰ ਇਜਾਜ਼ਤ ਨਹੀਂ ਦਿੱਤੀ ਜਾਂਦੀ ਸੀ। ਬਿਮਾਰੀ ਦੀ ਹਾਲਤ ਵਿੱਚ ਕਿਸੇ ਦਾ ਕੋਈ ਇਲਾਜ ਨਹੀਂ ਕਰਵਾਇਆ ਜਾਂਦਾ ਸੀ। ਬਿਮਾਰ ਹੋ ਕੇ ਮਰ ਜਾਣੇ ਵਾਲੇ ਕੈਦੀਆਂ ਦੀਆਂ ਲਾਸ਼ਾਂ ਨੂੰ ਸਮੁੰਦਰ ਵਿੱਚ ਰੋੜ੍ਹ ਦਿੱਤਾ ਜਾਂਦਾ ਸੀ। ਫਾਂਸੀ ਘਰ, ਜਿੱਥੇ ਤਿੰਨ ਤਿੰਨ ਕੈਦੀਆਂ ਨੂੰ ਇਕੱਠਿਆਂ ਹੀ ਫਾਂਸੀ ਦਿੱਤੀ ਜਾਂਦੀ ਸੀ। ਫਾਂਸੀ ਘਰ ਬਿਲਕੁਲ ਸਮੁੰਦਰ ਕੰਢੇ ਉੱਤੇ ਬਣਾਇਆ ਗਿਆ ਸੀ ਅਤੇ ਤਿੰਨ ਤਿੰਨ ਜਾਣਿਆਂ ਨੂੰ ਇਕੱਠੀ ਫਾਂਸੀ ਦਿੱਤੀ ਜਾਂਦੀ ਸੀ। ਲੱਕੜ ਦੀ ਮੋਟੀ ਸਤੀਰੀ ਨਾਲ ਅੱਜ ਵੀ ਉਹ ਤਿੰਨ ਰੱਸਿਆਂ ਲਟਕ ਰਹੇ ਹਨ, ਜਿਨ੍ਹਾਂ ਨਾਲ ਹਜ਼ਾਰਾਂ ਯੋਧੇ, ਮਹਾਨ ਯੋਧਿਆਂ ਨੂੰ ਮੌਤ ਦੀ ਗੋਦ ਵਿੱਚ ਸਵਾ ਦਿੱਤਾ ਗਿਆ ਸੀ। ਅਤੇ ਜੇਲ੍ਹ ਦੇ ਵਿਹੜੇ ਵਿੱਚ ਅੱਜ ਵੀ ਉਹ ਸਥਾਨ ਜਿਉਂ ਦਾ ਤਿਉਂ ਕਾਇਮ ਹੈ ਜਿੱਥੇ ਫਾਂਸੀ ਦੇਣ ਤੋਂ ਪਹਿਲਾਂ ਕੈਦੀਆਂ ਨੂੰ ਆਖਰੀ ਇਸ਼ਨਾਨ ਕਰਵਾਇਆ ਜਾਂਦਾ ਸੀ। ਪੋਰਟ ਬਲੇਅਰ ਦੀਵਾਨ ਸਿੰਘ ਕਾਲੇ ਪਾਣੀ ਦੀ ਯਾਦ ਵਿੱਚ ਸੈਲੂਲਰ ਜੇਲ੍ਹ ਤੋਂ ਥੋੜ੍ਹਾ ਜਿਹਾ ਦੂਰ ਬਹੁਤ ਸੋਹਣਾ ਗੁਰਦੁਆਰਾ ਸੁਸ਼ੋਭਿਤ ਹੈ। ਦੀਵਾਨ ਸਿੰਘ ਕਾਲੇ ਪਾਣੀ ਉਸ ਸਮੇਂ ਦੇ ਮਹਾਨ ਡਾਕਟਰ ਸਨ। ਡਾਕਟਰ ਹੋਣ ਦੇ ਨਾਲ ਨਾਲ ਬਹੁਤ ਵੱਡੇ ਸਾਹਿਤਕਾਰ ਵੀ ਸਨ ਅਤੇ ਸਜ਼ਾ ਦੌਰਾਨ ਉਹਨਾਂ ਨੂੰ ਉਹਨਾਂ ਦੇ ਨਹੁੰ ਸੀ ਜਮੂਰ ਨਾਲ ਖਿੱਚ ਦਿੱਤੇ ਗਏ। ਸਜ਼ਾ ਦੌਰਾਨ ਉਹਨਾਂ ਦੀ ਮੌਤ ਹੋਈ। ਇਕੱਲੇ ਉਹ ਹੀ ਨਹੀਂ ਸਨ, ਪਤਾ ਨਹੀਂ ਕਿੰਨੇ ਕੁ ਦੀਵਾਨ ਸਿੰਘ ਆਪਣੇ ਨਹੁੰ ਜਮੂਰਾਂ ਨਾਲ ਖਿਚਵਾ ਕੇ ਦੇਸ਼ ਦੀ ਆਜ਼ਾਦੀ ਲਈ ਆਪਣੀ ਮੌਤ ਤੋਂ ਆਜ਼ਾਦ ਹੋਏ। ਸੈਲੂਲਰ ਜੇਲ੍ਹ ਵਿੱਚ ਜੇਲਰ ਡੇਵਿਡ ਵੈਰੀਦ ਦੀ ਤਾਨਾਸ਼ਾਹੀ ਚੱਲਦੀ ਸੀ ਤੇ ਸੈਲੂਲਰ ਜੇਲ੍ਹ ਦਾ ਜੋ ਜੇਲਰ ਸੀ, ਉਹ ਸੀ ਡੇਵਿਡ ਵੈਰੀਦ। ਜੋ ਡੇਵਿਡ ਵੈਰੀਦ ਦੀ ਸੀ, ਉਹਦੀ ਤਾਨਾਸ਼ਾਹੀ ਚੱਲਦੀ ਸੀ। ਉਹ ਜ਼ੁਲਮ ਦੇ ਸਾਰੀਆਂ ਹੱਦਾਂ ਬੰਨੇ ਟੱਪ ਜਾਂਦਾ ਸੀ। ਕੋੜੇ ਮਾਰਨੇ, ਗਾਲਾਂ ਦੇਣੀਆਂ, ਉਹ ਆਮ ਜਿਹੀ ਗੱਲ ਸੀ। ਉਸ ਦਾ ਕੰਮ ਸੀ ਕਿ ਜਨਰਲ ਜੋ ਆਮ ਗਾਲਾਂ ਕੱਢਦਾ ਸੀ, ਕੋੜੇ ਮਾਰਦਾ ਸੀ, ਉਹ ਆਮ ਇੱਦਾਂ ਦੇ ਹਾਲਾਤ ਸੀ ਉਸਦੇ। ਜਨਰਲ ਬੇਰੀ ਜਦੋਂ ਅਧਰੰਗ ਦਾ ਸ਼ਿਕਾਰ ਹੋ ਜਾਂਦਾ ਤਾਂ ਅੰਤ ਸਮੇਂ ਉਸਦੀ ਇੱਛਾ ਸੀ ਕਿ ਮੈਂ ਆਪਣੇ ਪਰਿਵਾਰ ਨੂੰ ਮਿਲਾਂ, ਪਰ ਜਹਾਜ਼ ਦੇ ਵਿੱਚ ਹੀ ਪਰਿਵਾਰ ਨੂੰ ਮਿਲੇ ਬਿਨਾਂ ਹੀ ਉਸਦੀ ਮੌਤ ਹੋ ਜਾਂਦੀ ਆ। ਕੈਦੀਆਂ ਉੱਪਰ ਜ਼ੁਲਮ ਕਰਨ ਵਾਲਾ ਜਨਰਲ ਬੇਰੀ ਵੀ ਆਪਣੇ ਪਰਿਵਾਰ ਨਾਲੋਂ ਵਿਛੋੜਿਆ ਤੇ ਆਪਣੇ ਪਰਿਵਾਰ ਨੂੰ ਮਿਲ ਨਾ ਸਕਿਆ ਤੇ ਮਿਲੇ ਬਿਨਾਂ ਹੀ ਮਰ ਗਿਆ। ਜਿਸ ਤਰ੍ਹਾਂ ਦੇਸ਼ ਭਗਤ ਨੇ ਆਪਣੇ ਪਰਿਵਾਰ ਦੇ ਵਿਛੋੜਿਆਂ ਤੋਂ ਸਹਿੰਦੇ ਹੋਏ ਆਪਣੇ ਦੇਸ਼ ਲਈ ਮਰ ਮਿਟੇ। ਭਾਰਤ ਦਾ ਹਰ ਇੱਕ ਵਿਅਕਤੀ ਕਾਲੇਪਣ ਦੀ ਸੈਲੂਲਰ ਜੇਲ੍ਹ ਜ਼ਰੂਰ ਵੇਖੇ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਜਿਸ ਆਜ਼ਾਦੀ ਦਾ ਨਿੱਘ ਅਸੀਂ ਮਾਣ ਰਹੇ ਹਾਂ, ਉਹ ਸਾਨੂੰ ਆਮ ਨਹੀਂ ਮਿਲੀ ਤੇ ਮਹਿੰਗੇ ਮੁੱਲ ਸਾਨੂੰ ਇਹ ਆਜ਼ਾਦੀਆਂ ਮਿਲੀਆਂ ਨੇ। ਜਿੰਨਾ ਚਿਰ ਅਸੀਂ ਕਾਲੇਪਣ ਦੀ ਸਜ਼ਾ ਭੁਗਤ ਰਹੇ, ਉਹਨਾਂ ਦੇਸ਼ ਉੱਪਰਾਂ ਉੱਪਰੋਂ ਜਾਨਾਂ ਕੁਰਬਾਨ ਕਰਨ ਵਾਲੇ ਸੂਰਵੀਰਾਂ ਦੀ ਕੁਰਬਾਨੀਆਂ ਨੂੰ ਨਹੀਂ ਪਛਾਣਦੇ, ਉਦੋਂ ਤੱਕ ਕਿਸੇ ਕਾਲੇ ਪਾਣੀ ਦੀ ਜੇਲ੍ਹ ਦਾ ਜੋ ਅੰਦਾਜ਼ਾ ਉਹ ਲਾ ਨਹੀਂ ਸਕਦੇ। ਤੇ ਜੇਲ੍ਹ ਦੇ ਜ਼ਿਆਦਾਤਰ ਕੈਦੀ ਸਨ ਭਗਤ, ਜੋ ਕੈਦੀ ਦੇਸ਼ ਭਗਤ ਸਨ, ਉਹ ਸੀ ਡਾਕਟਰ ਦੀਵਾਨ ਸਿੰਘ, ਜਿਸ ਨੂੰ ਕਾਲੇ ਪਾਣੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਮੌਲਾਨਾ ਫਜ਼ਲ ਹੱਕ, ਜੋਗਿੰਦਰ ਸ਼ੁਕਲਾ, ਬਟੁਕੇਸ਼ਵਰ ਦੱਤ ਮੁਲਾਨ, ਅਹਿਮੂਦਾ ਮੌਲਵੀ, ਅਬਦੁਲ ਰਹੀਮ ਸਿੱਦਕੀ, ਬਾਬਾ ਰਾਓ ਸਾਵਰਕਰ, ਵਿਨਾਇਕ ਦਮੋਦਰ ਸਾਵਰਕਰ, ਭਾਈ ਪਰਮਾਨੰਦ ਚੰਦਰ ਚੈਟਰਜੀ, ਸਰ ਸੋਹਣ ਸਿੰਘ, ਵਰਮਾ ਰਾਓ ਜੋਸ਼ੀ, ਨੰਦ ਗੋਪਾਲ ਅਤੇ ਹੋਰ ਵੀ ਬਹੁਤ ਸਾਰੇ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਰ ਵੀਡੀਓ ਦੇ ਵਿੱਚ ਕਿਸੇ ਅਨੁਵਾਦ ਤੇ ਕੋਈ ਗੱਲ ਰਹਿ ਗਈ ਹੋਵੇ ਜਾਂ ਕਿਸੇ ਪੱਖ ਤੋਂ ਕੋਈ ਵੀਡੀਓ ਸਾਂਝੀ ਕਰਨੀ ਜਾਂ ਕੋਈ ਕਿਸੇ ਗਲਤੀ ਨਾਲ ਕੋਈ ਚੀਜ਼ ਬੋਲੀ ਗਈ ਹੋਵੇ ਤਾਂ ਮੁਆਫੀ ਚਾਹੁੰਦੇ ਹਾਂ। ਦੇਖੋ, ਵੀਡੀਓ ਵਿੱਚ ਲਾਈਵ ਹੋਣ ਕੇ ਇਹ ਹੁੰਦਾ ਕਿ ਤੁਹਾਡੇ ਨਾਲ ਸਿੱਧੇ ਕਨੈਕਟ ਕਰ ਸਕੀਏ ਤੇ ਜੁੜ ਸਕੀਏ, ਕਿਉਂਕਿ ਹਰ ਇੱਕ ਪੱਖ ਤੇ ਜਾਣਕਾਰੀ ਦੇਣਾ ਆਪਣਾ ਫਰਜ਼ ਬਣਦਾ ਕਿ ਜੋ ਸਾਡੇ ਕੋਲ ਅਸੀਂ ਲੋਕਾਂ ਨੂੰ ਦੱਸ ਸਕੀਏ, ਸਮਝਾ ਸਕੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿ ਸ੍ਰੀ ਅਕਾਲ।